ਮੌਸਮ ਖੁੱਲ੍ਹ ਗਿਆ, ਦੂਰ ਤੱਕ ਹਰਿਆਵਲ ਆ। ਆ ਇੱਧਰ ਇੱਕ ਬਾਈ ਰੂੜੀ ਪਾਉਣ ਲੱਗਿਆ ਹੋਇਆ। ਬੜੀ ਰੂੜੀ ਬਚਪਨ 'ਚ ਇਸੇ ਤਰੀਕੇ ਨਾਲ ਹੱਥਾਂ ਨਾਲ ਗੱਡਿਆਂ ਤੇ ਭਰ ਭਰ ਸਿੱਟੀ। ਇਹ ਰੂੜੀ ਚੋਂ ਭਾਫ ਉਸੇ ਤਰੀਕੇ ਨਾਲ ਨਿਕਲ ਰਹੀ ਹੈ। Chef, mag dat? Mag dat? Oh, oké, dank u wel. Ik heb het ook gedaan in India. Ik ben ook een boer. Ja, die ding heb ik ook in India veel met buffel, hoe moet ik zeggen, buffel shit. Want dat is koe shit.
Ja.
Ja. Maar dat precies hetzelfde hebben dat gedaan.
Ja.
Daarom.
Ja.
Dank u wel.
Ja.
Leuk om te zien.
Ja.
Die komt die damp uit. Ik ruik bijna hetzelfde. <laughs> Mooi, heel mooi. Al lang niet gezien was zo. Ik ruik lekker. ਉਹੀ ਰੂੜੀ ਦੀ ਬਦਬੂ ਜਾਂ ਖੁਸ਼ਬੂ ਤੁਸੀਂ ਕਹਿ ਸਕਦੇ ਆ, ਉਸੇ ਤਰੀਕੇ ਨਾਲ ਭਾਫ ਨਿਕਲਦੀ ਹੈ। ਇਹ ਦੋਵੇਂ ਪਿਓ ਪੁੱਤ ਲੱਗੇ ਆ ਔਰ ਐਸ ਖੇਤ ਦੇ ਵਿੱਚ ਇਹ ਪਾਉਣਗੇ। ਕਿਸ ਤਰ੍ਹਾਂ ਘਾਹ ਲਹਿਲਹਾ ਰਿਹਾ ਇਹਨਾਂ ਵੇਲੇ। ਲਓ ਜੀ, ਭਰ ਗਈ ਟਰਾਲੀ ਤੇ ਚੱਲਿਆ ਬਾਈ। ਆਈ ਸ਼ਾਬਾਸ਼, ਦੇਖਦੇ ਹਾਂ ਕਿਸ ਤਰ੍ਹਾਂ ਪਾਉਂਦਾ ਹੈ। ਦੋ ਹੀ ਬੰਦੇ ਆ। ਉਹ ਚੱਲਿਆ। ਬੜੀ ਰੂੜੀ ਪਾਈ, ਬੜੀ ਰੂੜੀ ਪਾਈ। ਇੱਕ ਵਾਰੀ ਤਾਂ ਬਾਪੂ ਦਾ ਘੜਾ ਰੂੜੀ 'ਚ ਪਾਇਆ ਹੋਇਆ ਸੀ, ਉਹ ਰੂੜੀ ਲੱਦਿਆਂ ਨੇ ਭੰਨ ਦਿੱਤਾ। ਵਾਹਵਾ ਕੁੱਟ ਖਾਧੀ ਬਾਪੂ ਤੋਂ। ਵਾਹ ਜੀ ਵਾਹ, ਕਿਆ ਮਾਹੌਲ ਆ, ਵੈਰੀ ਨਾਈਸ। ਬਹਾਰ ਦੇ ਦਿਨ, ਅਪ੍ਰੈਲ ਦਾ ਮਹੀਨਾ, ਉਹ ਸਾਹਮਣੇ ਹਾਈਵੇ ਚੱਲ ਰਹੀ ਹੈ ਤੇ ਇਹ 10,000 ਸਾਲ ਪੁਰਾਣੇ ਖੇਤ ਹੈ ਜਿਨ੍ਹਾਂ ਦੇ ਵਿੱਚ ਰੂੜੀ ਪਾਈ ਜਾ ਰਹੀ ਹੈ। ਉਹ ਲੱਗਿਆ ਭਾਊ ਪਰਾਂ ਖਿਲਾਰਨ। ਉਹ ਚਾਰ ਚੁਫੇਰੇ ਰੂੜੀ ਦੀ ਖੁਸ਼ਬੂ ਹੈ, ਪੁਰਾਣੀ ਰੂੜੀ ਦੀ, ਭਾਫਾਂ ਛੱਡਦੀ ਰੂੜੀ ਦੀ। ਉਹ ਵੇ ਲੱਗਿਆ ਖਿਲਾਰੇ ਪਾਉਣ। ਅਸੀਂ ਤਾਂ ਭਾਈ ਟੋਕਰੀਆਂ ਨਾਲ ਸਿਰਾਂ ਤੇ ਲੱਦਦੇ ਸੀ। ਵਾਹ ਜੀ ਵਾਹ। ਗੱਡਿਆਂ ਤੇ ਲੱਦ ਕੇ ਲਿਜਾਣੀ ਖੇਤ ਨੂੰ ਰੂੜੀ। ਕਿਆ ਮਾਹੌਲ ਆ ਖੇਤਾਂ ਦਾ। ਉਹ ਉਧਰ ਡਟਿਆ। ਇਹ ਦੋਵੇਂ ਪਿਓ ਪੁੱਤ ਆ। ਦੋਵੇਂ ਪਿਓ ਪੁੱਤ ਲੱਗੇ ਆ। ਚੰਗਾ ਬੰਦਾ ਸੀ, ਹੱਸ ਖੇਡ ਕੇ ਮੈਂ ਉਹਨੂੰ ਦੱਸਿਆ ਵੀ ਭਾਈ ਅਸੀਂ ਵੀ ਖੇਤਾਂ ਦੇ ਵਿੱਚ ਇਹੀ ਕੁਛ ਕਰਦੇ ਰਹੇ ਹਾਂ ਤੇ ਰੂੜੀ ਦੀ ਖੁਸ਼ਬੂ ਸੁੰਘ ਕੇ ਇੱਥੇ ਮੈਂ ਅੱਜ ਵੀਡੀਓ ਬਣਾਉਣ ਲੱਗਿਆ। ਤੇ ਪਰ ਜਿੰਨੀ ਸੌਖੀ ਤਰੀਕੇ ਨਾਲ ਤੁਸੀਂ ਰੂੜੀ ਚੱਕ ਕੇ ਤੇ ਖੇਤਾਂ 'ਚ ਖਿਲਾਰਦੇ ਆ, ਇਵੇਂ ਅਸੀਂ ਬਚਪਨ 'ਚ ਨਹੀਂ ਸੀ। ਅਸੀਂ ਤਾਂ ਗੱਡੇ ਲੱਦਦੇ ਸੀ ਸਿਰਾਂ ਤੇ। ਮੈਨੂੰ ਕਹਿੰਦਾ ਦੂਰ ਹੋ ਜਾ। ਲਓ ਜੀ, ਇਹਨੇ ਤਾਂ ਪਤੰਦਰ ਨੇ ਟਰਾਲੀ ਖਿਲਾਰ ਵੀ ਦਿੱਤੀ ਹੈ। ਉਹ ਗਿਆ ਖਾਲੀ ਕਰਕੇ। ਉਹ ਨਵਾਂ ਫੇਰ ਤਿਆਰ ਆ ਭਰਨ ਵਾਸਤੇ। ਬੱਲੇ, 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 ਬੱਲੇ। ਲਓ ਜੀ, ਇਹ ਤਾਂ 5 ਮਿੰਟ ਨਹੀਂ ਲਾਏ ਔਰ ਕਿੱਲੇ ਦੇ ਵਿੱਚ ਬੰਦਾ ਰੂੜੀ ਖਿਲਾਰ ਗਿਆ। ਅੱਜ ਕੱਲ੍ਹ ਤਾਂ ਇੰਡੀਆ 'ਚ ਵੀ ਸੰਦ ਪੰਤਾਲੇ ਬਥੇਰੇ ਆ। ਲਓ ਜੀ, ਹੋਰ ਤਾਂ ਕੋਈ ਖਾਸ ਗੱਲ ਨਹੀਂ। ਖੇਤਾਂ ਦਾ ਮਾਹੌਲ ਆ, ਖੁਸ਼ਬੂ ਆ ਔਰ ਮੇਰੀ ਅੱਜ ਛੁੱਟੀ ਹੈ ਤੇ ਇਹ ਬਾਈ ਰੂੜੀ ਵਾਲੇ ਲੱਭ ਗਏ ਅੱਜ। ਆਹ ਖਿਲਾਰੀ ਪਈ ਆ ਰੂੜੀ। ਕਹਿੰਦੇ ਹੁੰਦੇ 12 ਸਾਲ ਬਾਅਦ ਰੂੜੀ ਦੀ ਵੀ ਸੁਣੀ ਜਾਂਦੀ ਹੈ। ਲਓ ਜੀ, ਧੰਨਵਾਦ। ਅੱਜ ਇੰਨਾ ਕੁ, ਬਾਕੀ ਫੇਰ ਦੇਖਦੇ ਹਾਂ।
ਖੇਤ ਆ, ਕੱਚੇ ਰਾਹ ਤੇ ਸਾਈਕਲ ਦਾ ਰਾਹ ਪੱਕਾ। ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ ਨੀਦਰਲੈਂਡ ਦੀ। ਆਹ ਕੁਛ ਪੰਜਾਬ ਵਿੱਚ ਵੀ ਹੋ ਸਕਦਾ ਹੈ, ਸੜਕਾਂ ਦੇ ਨਾਲ ਨਾਲ ਸਾਈਕਲ ਦੇ ਰਾਹ। ਪਿਛਲੇ ਸਾਲ ਐਸ ਖੇਤ 'ਚ ਮੱਕੀ ਸੀ, ਪਰ ਐਰਕੀ ਇੱਥੇ ਮੱਕੀ ਨਹੀਂ ਬੀਜੀ ਜਾਊਗੀ। ਐਰਕੀ ਜਾਂ ਤਾਂ ਇਹਨੂੰ ਖਾਲੀ ਰੱਖ ਲਿਆ ਜਾਊਗਾ ਤੇ ਜਾਂ ਅੱਗੇ ਜਾ ਕੇ ਕੁਛ ਹੋਰ ਚੀਜ਼ ਇਹਦੇ ਵਿੱਚ ਬੀਜਣਗੇ। ਉਸ ਤੋਂ ਅਗਲੇ ਸਾਲ ਫਿਰ ਕਣਕ ਜਾਂ ਮੱਕੀ ਬੀਜਣਗੇ। ਆਹ ਬੂੰਡੇ ਪਿਛਲੇ ਸਾਲ ਦੇ ਉਵੇਂ ਹੀ ਖੜ੍ਹੇ ਆ, ਤੁਸੀਂ ਦੇਖ ਸਕਦੇ ਆ। ਆਪਾਂ ਹੁਣ ਸਾਈਕਲ ਦੇ ਰਾਹ ਤੇ, ਤੁਰਨ ਵਾਲੇ ਰਾਹ ਤੇ ਪੱਕੇ ਪੱਕੇ ਤੁਰੇ ਜਾਂਦੇ ਹਾਂ। ਇੱਧਰਲੇ ਪਾਸੇ ਉਹ ਬਾਈ ਹੋਣੀ ਰੂੜੀ ਪਾਈ ਜਾਂਦੇ ਆ। ਲਓ ਜੀ, ਆਹ ਸਾਹਮਣੇ ਕਾਂ ਆ ਗਿਆ। ਰੱਜੇ ਮੁਲਕ ਦੇ ਸਾਲੇ ਕਾਂ ਵੀ ਕਿਹੜਾ ਰੌਲੀ ਪਾਉਂਦੇ ਆ। ਸਾਡੇ ਤਾਂ ਪੂਰੀ ਹਵਾ 'ਚ ਚੋਲੜ ਬੰਦਿਆਂ ਦਾ ਵੀ ਪਿਆ ਹੁੰਦਾ, ਕਾਵਾਂ ਦਾ ਵੀ ਪਿਆ ਹੁੰਦਾ, ਚਿੜੀਆਂ ਦਾ ਵੀ ਪਿਆ ਹੁੰਦਾ। ਰੌਲਾ ਹੀ ਰੌਲਾ, ਰੌਲਾ ਹੀ ਰੌਲਾ। ਇੱਥੇ ਆ ਤੇਰੇ ਸਾਹਮਣੇ ਉੱਡੇ ਫਿਰਦੇ ਆ ਸਾਲੇ ਕਾਂ ਵੀ, ਕਾਂ ਕਾਂ ਨਹੀਂ ਕਰਦੇ। ਲੈ ਜੀ, ਆਹ ਨੁੱਕਰ ਤੋਂ ਪੂਰੀ ਖਿਲਾਰੀ ਪਈ ਹੈ ਰੂੜੀ। ਬੱਲੇ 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 ਬੱਲੇ। ਮੈਂ ਕਿਹਾ ਜੀ, ਦੋ ਪਿਓ ਪੁੱਤ ਆ, ਸ਼ਾਮ ਤੱਕ ਇਹਨਾਂ ਨੇ ਆਹ ਸਾਰੀ ਪੈਲੀ ਦੇ ਵਿੱਚ ਰੂੜੀ ਖਿਲਾਰ ਜਾਣੀ। ਲਓ ਜੀ, ਹੁਣ ਅਗਲਾ ਰਾਹ ਆ ਗਿਆ। ਆਪਾਂ ਸੈਰ ਨੂੰ ਤੁਰੇ ਹੋਏ ਹਾਂ। ਆ ਫਿਰ ਇੱਕ ਕੱਚੇ ਰਾਹ ਦੇ ਨਾਲ ਪੱਕੀ ਸਾਈਕਲ ਨੂੰ ਸੜਕ ਜਾਂਦੀ ਹੈ। ਇਹ ਪੂਰਾ ਰੂਟ ਹੈ। ਇੱਧਰੋਂ ਕੁਛ ਲੋਕ ਤੁਰੇ ਆਉਂਦੇ ਆ ਤੇ ਆਪਾਂ ਇਸ ਪਾਸੇ ਨੂੰ ਚੱਲਣਾ। ਚੰਗਾ ਜੀ, ਧੰਨਵਾਦ। ਅੱਜ ਇੰਨਾ ਹੀ, ਮਿਲਦੇ ਹਾਂ ਕਿਸੇ ਫੇਰ ਹੋਰ ਜਗ੍ਹਾ ਤੇ। ਤੁਹਾਡਾ ਉਹੀ ਨਵਾਂ ਬਲੌਗੀਆ Joginder Batth, ਹਾਲੈਂਡ, ਹਾਲੈਂਡ ਦੀ ਧਰਤੀ ਤੋਂ। ਸਤਿ ਸ੍ਰੀ ਅਕਾਲ।